ਦੀ ਆਮ ਆਦਮੀ ਪਾਰਟੀ ਨੇ ਜਿਹਾਦ ਦੇ ਵਿੱਚ ਇੱਕ ਸੀਟ ਜਿੱਤੀ ਹੈ ਉਹ ਵੀ ਜੰਮਨੀ ਚੌਂ ਦੀ ਸੀ। ਸੋ ਦੋ ਸੀਟਾਂ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਜਸ਼ਨਾਂ ਦੇ ਦੌਰ ਵਿੱਚ ਹੈ। ਸਭ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਅੱਜ ਜਸ਼ਨ ਮਨਾਇਆ ਗਿਆ ਗਿਆ। ਵੱਡਾ ਫੇਰਬਦਲ ਜਲਦੀ ਹੀ ਕਾਂਗਰਸ ਦੇ ਇੱਥੇ ਨਜ਼ਰ ਆਇਆ ਹੈ। ਹੈ ਯਾਰ ਕਿ ਪੰਜਾਬ ਕਾਂਗਰਸ ਨੂੰ ਨਾਮਾ ਪ੍ਰਦਾਨ ਨਹੀਂ ਦੇ ਸਕਿਆ। ਸੋਸ਼ਲ ਮੀਡੀਆ ਤੇ ਰੀਲਾਂ ਇੱਕ ਬਿਮਾਰੀ ਨੇ ਜਿਹਨੂੰ ਦੇਖਣ ਦੀ ਲੱਗਦੀ ਉਹਦੇ ਲਈ ਤੇ ਜਿਹਨੂੰ ਬਣਾਉਣ ਦੀ ਲੱਗੀ ਉਹ ਤੇ ਪਰ ਆਮ ਲੋਕ ਮੁਲਕ ਨੂੰ ਲੈ ਕੇ ਜਿਹੜੇ ਲੋਕ ਫਿਕਰਮੰਦ ਆ ਉਹ ਰੀਲ ਬਣਾਉਣ ਵਾਲੇ ਆਤਮਾ ਤੋਂ ਬਹੁਤ ਬੋਲਦਾ ਪਾ ਤੌਰ ਪਾਕਿਸਤਾਨ ਦੀ ਜੰਗ ਦੇ ਵਿੱਚ ਪਹਿਲਾਂ ਹੀ ਐਲਾਨ ਕਰ ਲਈ ਡੰਪ ਸਾਹਮਣੇ ਆ ਗਈ ਸੀ ਉਸੇ ਤਰ੍ਹਾਂ ਇਜ਼ਰਾਈਲ ਉਹਦੀ ਨਾਲ ਵਾਲ ਜੰਗ ਦੇ ਵਿੱਚ ਜੋ ਪਹਿਲਾਂ ਹੀ ਸਾਹਮਣੇ ਆ ਗਈ ਤੇ ਹੱਲ ਚੁੱਪੋ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸੱਚੀ ਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਜਸ਼ਨ ਜਸ਼ਨਾਂ ਦਾ ਦੌਰ ਜਾਰੀ ਹੈ ਜੀ ਆਮ ਆਦਮੀ ਪਾਰਟੀ ਨੇ ਲੁਧਿਆਣਾ ਜਿਮਨੀ ਚੋਣ ਜਿੱਤੀ ਹੈ ਤੇ ਆਮ ਆਦਮੀ ਪਾਰਟੀ ਨੇ ਗੁਜਰਾਤ ਦੇ ਵਿੱਚ ਵੀ ਇੱਕ ਸੀਟ ਜਿੱਤੀ ਹੈ ਉਹ ਵੀ ਜਿਮਨੀ ਚੋਣ ਹੀ ਸੀ ਸੋ ਦੋ ਸੀਟਾਂ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਜਸ਼ਨਾਂ ਦੇ ਦੌਰ ਦੇ ਵਿੱਚ ਹੈ ਸਭ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਅੱਜ ਜਸ਼ਨ ਮਨਾਇਆ ਗਿਆ ਬਕਾਇਦਾ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਮਾਮਲਿਆਂ ਦੇ ਇਨਚਾਰਜ ਮਨੀਸ਼ ਸ਼ੋਧਿਆ ਹੈ ਤੇ ਖੁਦ ਉਮੀਦਵਾਰ ਸੰਜੀਵ अरोड़ा ਤੇ ਹੋਰ ਅਮਲਾ ਫਲਾ ਲੀਡਰਸ਼ਿਪ ਬਕਾਇਦਾ ਤੌਰ ਤੇ ਅੱਜ ਜਿੱਤ ਦਾ ਜਸ਼ਨ ਮਨਾਉਂਦਿਆਂ ਇੱਕ ਕਰੋੜ ਸ਼ੋਅ ਕੱਢਿਆ ਗਿਆ ਇੱਥੇ ਨਹੀਂ ਰੁਕਣਾ ਇਹ ਜਸ਼ਨ ਇਹ ਜਸ਼ਨ ਕੱਲ ਨੂੰ ਦਿੱਲੀ 'ਚ ਵੀ ਮਨਾਇਆ ਜਾਣਾ ਹੈ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਲੁਧਿਆਣਾ ਜਿਮਨੀ ਚੌਂ ਜਿੱਤਣ ਦਾ ਤੇ ਗੁਜਰਾਤ ਦੇ ਵਿੱਚ ਇੱਕ ਸੀਟ ਜਿੱਤਣ ਦਾ ਜਿਹੜੀ ਪਹਿਲਾਂ ਵੀ ਇਹਨਾਂ ਕੋਲ ਹੀ ਸੀ ਪਰ ਜਮਨੀ ਚੋਣ ਦੇ ਦਰਮਿਆਨ ਫਿਰ ਦੁਬਾਰਾ ਇਹਨਾਂ ਨੇ ਜਿੱਤੀ ਹੋੜ ਬੜੀ ਸ਼ਾਨਦਾਰ ਜਿੱਤ ਹੋਈ ਹੈ ਕੋਈ ਸ਼ੱਕ ਨਹੀਂ ਕਿ ਗੁਜਰਾਤ ਦੇ ਵਿੱਚ ਬੀਜੇਪੀ ਦਾ ਰਾਜ ਹੈ ਤੇ ਉਹਨਾਂ ਦੇ ਰਾਜ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਵਿੱਚ ਜਮਨੀ ਚੋਣ ਫਿਰ ਦੂਸਰੀ ਵਾਰ ਦੂਜੀ ਤਰਜਿਤ ਤੇ ਤਾਂ ਫਿਰ ਇਹ ਪ੍ਰਾਪਤੀ ਇੱਚ ਹੋਇਆ ਸੋ ਇਸ ਲਈ ਉਹਨਾਂ ਦੋਵਾਂ ਜਿੱਤਾਂ ਦਾ ਜਸ਼ਨ ਕੱਲ ਨੂੰ ਦਿੱਲੀ ਮਨਾਇਆ ਜਾਣਾ ਠੀਕ ਹੈ ਦਿੱਲੀ ਪਾਰਟੀ ਹਾਈ ਕਮਾਂਡ ਚਾਹੁੰਦੀ ਆ ਤਾਂ ਮਨਾਵੇ ਪਰ ਉਹ ਮਨਾਇਆ ਕਪੂਰਥਲਾ ਹਾਊਸ 'ਚ ਜਾਣਾ ਜੀ ਕਪੂਰਥਲਾ ਹਾਊਸ ਪਤਾ ਨਾ ਕਿ ਦਿੱਲੀ ਚੋਣਾ ਸਮੇਂ ਕਿਵੇਂ ਵਰਤਿਆ ਗਿਆ ਸੋ ਉਹਦੇ ਵਿੱਚ ਹੁਣ ਜਸ਼ਨ ਮਨਾਉਣਾ ਤੁਸੀਂ ਪਾਰਟੀ ਦਾ ਪਾਰਟੀ ਵੱਲੋਂ ਜਿੱਤੀਆਂ ਦੋ ਸੀਟਾਂ ਦਾ ਤੇ ਫਿਰ ਉਹ ਪਾਰਟੀ ਦੇ ਹਾਈ ਕਮਾਂਡ ਦੇ ਦਫ਼ਤਰ ਤੋਂ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਜੇ ਰਾਸ਼ਟਰੀ ਪਾਰਟੀ ਹੈ ਤਾਂ ਉਹਦਾ ਇੱਕ ਦਫ਼ਤਰ ਹੈ ਤੇ ਉਹ ਦਫ਼ਤਰ ਦੇ ਵਿੱਚ ਜਸ਼ਨ ਮਨਾਓ ਜੇ ਉਹ ਥਾਂ ਥੋੜੀ ਪੈਂਦੀ ਆ ਕੋਈ ਪੈਲਸ ਪੁਲਿਸ ਬੁੱਕ ਕਰਾਓ ਪਰ ਬਈ ਕਪੂਰਸਲਾ ਹਾਊਸ ਕਦੇ ਵਿਆਹਾਂ ਲਈ ਕਦੇ ਮੰਗਣਿਆਂ ਸ਼ੰਗਣਿਆਂ ਲਈ ਕਦੇ ਰਹਿਣ ਟਿਕਾਣਿਆਂ ਲਈ ਕਦੇ ਰਾਜਨੀਤਿਕ ਯੋਜਨਾਵਾਂ ਲਈ ਭਈ ਪੰਜਾਬ ਦੇ ਮੁੱਖ ਮੰਤਰੀ ਦਾ ਦਿੱਲੀ ਵਾਲਾ ਟਿਕਾਣਾ ਤੇ ਆਮ ਆਦਮੀ ਪਾਰਟੀ ਦਾ ਜਿਵੇਂ ਘਰ ਬਣ ਗਿਆ ਹੋਵੇ ਸੋ ਉਸ ਤਰ੍ਹਾਂ ਉਹਨੂੰ ਵਰਤਿਆ ਜਾ ਰਿਹਾ ਸੋ ਉੱਥੇ ਕੱਲ ਨੂੰ ਜਸ਼ਨ ਉੱਥੇ ਵੀ ਮਨਾਏ ਜਾਣਗੇ ਸੋ ਢੋਲ ਤੇ ਡਗਾ ਉੱਥੇ ਵੀ ਲੱਗੂਗਾ ਚਲੋ ਮਨਾਓ ਜਸ਼ਨ ਇਸ ਹੋਗਾ 26 ਜੂਨ ਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਸ਼ ਦੇ ਉੱਤੇ ਕੈਬਨਿਟ ਬੈਠਕ ਹੋਈ ਤਰੀਕ ਤੈ ਹੈ ਜੀ ਤਰੀਕ ਸਾਹਮਣੇ ਆ ਗਈ ਹੈ ਕਿ 26 ਜੂਨ ਨੂੰ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਦੀ ਅਗਵਾਈ ਹੇਠ ਉਹਨਾਂ ਦੀ ਕੈਬਨਿਟ ਦੀ ਇੱਕ ਬੈਠਕ ਹੋਣ ਜਾ ਰਹੀ ਹੈ ਮੰਨਿਆ ਜਾ ਰਿਹਾ ਹੈ ਇਸ ਬੈਠਕ ਦੇ ਵਿੱਚ ਤੈ ਹੋ ਜਾਏਗਾ ਕੈਬਨਿਟ ਦਾ ਵਿਸਤਾਰ ਤੇ ਫਿਰ ਰਾਜਪਾਲ ਜੀ ਨੂੰ ਸਨੇਹਾ ਤੇ ਫਿਰ ਕੈਬਨਿਟ ਦਾ ਵਿਸਤਾਰ ਦੇ ਨਾਲ ਨਾਲ ਫਿਰ ਬਦਲ ਆਪਾਂ ਪਹਿਲਾਂ ਵੀ ਸੰਕੇਤ ਕਰਦੇ ਰਹੇ ਹਾਂ ਕਿ ਜੇਕਰ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਸੰਜੀਵ अरोड़ा ਦੀ ਜਿੱਤ ਦੇ ਨਾਲ ਹੀ ਵਾਅਦਾ ਕੀਤਾ ਗਿਆ ਸੀ ਅਰਵਿੰਦ ਕੇਜਰੀਵਾਲ ਵੱਲੋਂ ਵੈਸੇ ਇਸ ਵਾਅਦੇ ਤੇ ਵੀ ਚਰਚਾ ਹੋਈ ਸੀ ਕਿ ਵਾਅਦਾ ਕੇਜਰੀਵਾਲ ਕਿਉਂ ਕਰ ਰਹੇ ਜੀ ਮੁੱਖ ਮੰਤਰੀ ਕੱਲੋ ਜੀ ਕੇਜਰੀਵਾਲ ਹੀ 올 ਇਨ 올 ਨੇ ਇਸ ਲਈ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੈਬਨਿਟ 'ਚ ਸ਼ਾਮਲ ਕਰਾ ਦੇਾਂਗੇ ਸੰਜੀਵ अरोड़ा ਨੂੰ ਸੋ ਹੁਣ ਕਹਿੰਦੇ ਜੀ ਉਹ ਵਾਅਦਾ ਪੂਰਾ ਕਰਨ ਦਾ ਵਕਤ ਆ ਗਿਆ ਤੇ ਉਸੇ ਅਨੁਸਾਰ ਮੰਨਿਆ ਜਾ ਰਿਹਾ ਹੈ ਕਿ ਬਕਾਇਦਾ ਤੌਰ ਤੇ ਇਸ ਕੈਂਡੀਡੇਟ ਦੇ ਵਿੱਚੋਂ ਇਹ ਫੈਸਲਾ ਲੈ ਕੇ ਕੈਬਨਿਟ ਵਿਸਤਾਰ ਦਾ ਮਾਮਲਾ ਰਾਜਪਾਲ ਜੀ ਨੂੰ ਦੱਸ ਕੇ ਰੀਗਰੂਕ ਲੈ ਕੇ ਸੋਚ ਕਾਉਣ ਦੀ ਪ੍ਰਕਿਰਿਆ ਸ਼ੁਰੂ ਹੋਏਗੀ ਪਰ ਜੋ ਕੰਸੋਆਂ ਜੋ ਖਬਰਾਂ ਆ ਰਹੀਆਂ ਓਏ ਆ ਰਹੀਆਂ ਕਿ ਕੋਈ ਇਕੱਲਾ ਕੈਨੇਡਾ ਦਾ ਵਿਸਤਾਰ ਨਹੀਂ ਹੋਏਗਾ ਬਲਕਿ ਵਿਭਾਗੀ ਫੇਰ ਬਦਲੋਗਾ ਜੇ ਵਿਸਤਾਰ ਵੀ ਹੋਵੇ ਵਿਭਾਗੀ ਫੇਰ ਨਾ ਤਾਂ ਵੀ ਹੋਣਾ ਕਿਉਂਕਿ ਜੇ ਇੱਕ ਵੀ ਮੰਤਰੀ ਨਵਾਂ ਇੰਟਰ ਕਰ ਰਿਹਾ ਤਾਂ ਕੁਝ ਦੇ ਵਿਭਾਗ ਇਧਰ ਉਧਰ ਦੇਣੇ ਪੈਣੇ ਆ ਇਸ ਲਈ ਵਿਭਾਗੀ ਫੇਰ ਬਦਲਤੇ ਕੈਨੇਡਾ ਵਿਸਤਾਰ ਤਾਂ ਠੀਕ ਹੈ ਪਰ ਕੈਬਨਿਟ ਫੇਰ ਬਦਲ 2 ਤੋਂ 3 ਮੌਜੂਦਾ ਮੰਤਰੀਆਂ ਦੀ ਛੁੱਟੀ ਹੋਣ ਦੀ ਚਰਚਾ ਤੇ ਇਸ ਖਬਰ ਨੇ ਪੰਜਾਬ ਕੈਬਨਟ ਦੇ ਮੰਤਰੀਆਂ ਦੇ ਵਿੱਚ ਤਰਥਲੀ ਮਚਾ ਦਿੱਤੀ ਹੈ 26 ਜੂਨ ਵਾਲੀ ਬੈਠਕ ਨੂੰ ਲੈ ਕੇ ਕਈ ਮੰਤਰੀ ਆਪਸ ਵਿੱਚ ਕੁਸਰ-ਮੁਸਰ ਕਰ ਰਹੇ ਨੇ ਕਿ ਵੀ ਆਪਣੀ ਆਖਰੀ ਬੈਠਕ ਤਾਂ ਨਹੀਂ ਹੋਊਗੀ ਕਿਤੇ ਮੇਰੀ ਛੁੱਟੀ ਤਾਂ ਨਹੀਂ ਹੋ ਜੂਗੀ ਕਹਿੰਦੇ ਜੀ ਲੁਧਿਆਣੇ ਦੇ ਵਿੱਚ ਜਸ਼ਨ ਮਨਾਉਂਦਿਆਂ ਮਨੀਸ਼ ਸ਼ੋਧਿਆ ਨੇ ਕਿਹਾ ਕਲੋ ਵੀ ਹੁਣ ਰੌਕਟ ਦੀ ਤੇਜ਼ੀ ਨਾਲ ਵਿਕਾਸ ਹੋਊਗਾ ਤੇ ਜਿਵੇਂ ਤੁਸੀਂ ਜਿਮਨੀ ਚੌਣ ਜਿਤਾਈ ਹੈ ਤੇ ਐਸੀ ਤਰ੍ਹਾਂ ਆਪਾਂ ਵੀ ਸੁਸਤਾਈ ਵੀ ਜਿੱਤਣਾ ਤੇ ਤੂਫਾਨ ਮੰਗ ਆਪਾਂ ਜਿੱਤ ਦਰਜ ਕਰਾਂਗੇ ਸੋ ਇਸ ਲਈ ਹੁਣ ਕਹਿੰਦੇ ਖਾਮੀਆਂ ਨੂੰ ਦੂਰ ਕਰਨ ਦਾ ਵਕਤ ਆ ਗਿਆ ਜਿਨ੍ਹਾਂ ਨੇ ਨਸ਼ੇ ਦੇ ਬੀਜ ਬੀਜੇ ਮੰਤਰੀ ਸਾਹਿਬ ਤੇ ਕਹਿੰਦੇ ਤੁਸੀਂ ਉਹ ਖਾੜ ਤੇ ਅਸੀਂ ਨਸ਼ਾ ਖਾੜ ਦੇਣਾ ਤੇ ਇਹ ਸਭ ਦੇ ਦਰਮਿਆਨ ਕਹਿੰਦੇ ਜੀ ਕੰਮ ਤੇ ਜਿੰਨਾ ਕਰਨ ਦੇ ਲਈ ਨਵੇਂ ਚਿਹਰੇ ਮੋਰੇ ਸਾਹਮਣੇ ਲਿਆਂਦੇ ਜਾਣਗੇ ਤੇ ਫਿਰ ਕੈਬਨਿਟ ਦੇ ਵਿੱਚੋਂ ਦੋ ਜਾਂ ਤਿੰਨ ਮੰਤਰੀਆਂ ਦੀ ਛੁੱਟੀ ਹੋਣ ਦੀ ਚਰਚਾ ਕਾਫੀ ਫੈਲ ਰਹੀ ਆ ਹੁਣ ਸਾਰੇ ਆਪੋ ਆਪਣਾ ਰਿਪੋਰਟ ਕੜਾ ਆਪ ਹੀ ਦੇਖ ਪਰੋਲ ਰਹੇ ਨੇ ਕਿ ਕਿੱਥੇ ਮੇਰੇ ਚ ਖਾਮੀ ਸੀ ਕਿੱਥੇ ਮੇਰੀ ਕਮੀ ਰਹਿ ਗਈ ਜਦੋਂ ਕਿ ਹੁਣ ਤੱਕ ਲਗਾਤਾਰ ਕੈਬਨਿਟ ਚੋਂ ਅੰਦਰ ਬਾਹਰ ਪ੍ਰਕਿਰਿਆ ਹੁੰਦੀ ਰਹੀ ਆ ਜਿੱਦਣ ਦੀ ਸਰਕਾਰ ਬਣੀ ਆ ਤਿੱਦਣ ਦੇ ਕਦੇ ਸ਼ਾਮਲ ਕਰ ਲੋ ਕਿਸੇ ਨੂੰ ਹਟਾ ਲੋ ਕਿਸੇ ਨੂੰ ਬਾਹਰ ਕਰ ਦਿਓ ਕੋਈ ਫਸ ਗਿਆ ਐ ਕਿਸੇ ਨੂੰ ਬਿਸ਼ਰਮੀਤ ਜਣੇ ਰੱਖੀ ਰੱਖੋ ਸੋ ਇਹ ਸਾਰਾ ਕੁਝ ਚੱਲਿਆ ਹੁਣ ਜੇ 2 ਤੋਂ 3 ਮੰਤਰੀਆਂ ਦੀ ਛੁੱਟੀ ਹੁੰਦੀ ਆ ਤਾਂ ਕਿਹਨਾਂ ਦੀ ਇਹਨੂੰ ਲੈ ਕੇ ਕੰਸਵਾਂ ਲਗੀਆਂ ਜਾ ਰਹੀਆਂ ਨੇ ਤੇ ਫਿਰ ਜੇ ਛੁੱਟੀ ਹੁੰਦੀ ਆ ਤਾਂ ਕੱਲੇ ਸੰਜੀਵ ਰੋੜਾ ਨਹੀਂ ਇਹਨਾਂ ਤੋਂ ਹੋਰ ਵੀ ਆਉਣਗੇ ਹੁਣ ਉਹ ਕੌਣ ਅਕਸਰ ਇਸ ਗੱਲ ਨੂੰ ਲੈ ਕੇ ਇਹ ਪਹਿਲੂ ਹੁੰਦਾ ਸੀਗਾ ਕਿ ਬਈ ਵਰਗਵੰਡ ਇਲਾਕਾਵੰਡ ਹੈਨਾ ਵੋਟਾਂ ਦੇ ਹਵਾਲੇ ਨਾਲ ਸੀਟਾਂ ਦੇ ਹਵਾਲੇ ਨਾਲ ਮਤਲਬ ਕੋਸ਼ਿਸ਼ ਹੁੰਦੀ ਸੀ ਕਿ ਮਾਝਾ ਮਾਲਵਾ ਦੁਆਬਾ ਇਹ ਜ਼ੋਨ ਕਵਰ ਕੀਤੇ ਜਾਣ ਫਿਰ ਜਿਹੜੇ ਖੇਤਰ ਚੋਂ ਵੱਧ ਐਮਐਲਏ ਚੁਣ ਕੇ ਆਏ ਉਸ ਖੇਤਰ ਨੂੰ ਵੱਧ ਫਿਰ ਭਾਈਚਾਰਕ ਤੌਰ ਤੇ ਕਿ ਹਰ ਵਰਗ ਨੂੰ ਨੁਮਾਇੰਦਗੀ ਮਿਲੇ ਫਿਰ ਲਗਭਗ ਇਲਾਕੇ ਵੀ ਕਵਰ ਕੀਤੇ ਜਾਂਦੇ ਸੀ ਕਿ ਇਸ ਇਲਾਕੇ ਦਾ ਵੀ ਕੋਈ ਤਾਂ ਮੰਤਰੀ ਹੋਵੇ ਸੋ ਉਹਨੇ ਇਸ ਵਾਰ ਅਜਿਹਾ ਕੋਈ ਫਾਰਮੂਲਾ ਨਹੀਂ ਹੈਗਾ ਇੱਕੋ ਇੱਕ ਫਾਰਮੂਲਾ ਕਿ ਜਿਹੜਾ ਹਾਈ ਕਮਾਂਡ ਦੀ ਪਸੰਦ ਜਿਹੜਾ ਦਿੱਲੀ ਵਾਲਿਆਂ ਦੀ ਪਸੰਦ ਜਿਹੜਾ ਕੇਜਰੀਵਾਲ ਨੂੰ ਪਸੰਦ ਉਹ ਮੰਤਰੀ ਹੈ ਹਟਾਉਣ ਦਾ ਹੁਕਮ ਵੀ ਉੱਥੋਂ ਆਣਾ ਲਾਉਣ ਦਾ ਹੁਕਮ ਵੀ ਉੱਥੋਂ ਆਣਾ ਸੋਚ ਕਾਉਣ ਲੱਗਿਆ ਜਰੂਰ ਭਗਵੰਤ ਮਾਨ ਨਾਲ ਨਜ਼ਰ ਆਉਣਗੇ ਸੋ ਇਸ ਲਈ ਕੈਬਨਿਟ ਦੇ ਵਿਸਤਾਰ ਦੀ ਖੂਬ ਚਰਚਾ ਜੀ ਤੇ ਇਹ ਵਿਭਾਗੀ ਫੇਰ ਬਦਲ ਵੀ ਹੋਏਗਾ ਤੇ ਇਹ ਕੈਬਨਿਟ ਦਾ ਵਿਸਤਾਰ ਵੀ ਹੋਏਗਾ ਤੇ ਕੈਬਨਿਟ 'ਚ ਫੇਰ ਬਦਲ ਵੀ ਹੋਏਗਾ ਇਹ ਤੈਅ ਹੈ ਕਿ ਜਲਦੀ ਹੀ ਤੁਹਾਨੂੰ ਇਹ ਸਾਰੀ ਹਲਚਲ ਨਜ਼ਰ ਆਏਗੀ ਪਰ ਕੀ ਇਹ ਜਸ਼ਨ ਜਿੱਤ ਦੇ ਨਾਲ ਨਾਲ ਕੈਰਨ ਵਿਸਤਾਰ ਦੀਆਂ ਗੱਲਾਂ ਤੋਂ ਇਲਾਵਾ ਦੂਜੀਆਂ ਪਾਰਟੀਆਂ 'ਚ ਕੁਝ ਨਹੀਂ ਹੋਇਆ ਕਿ ਵੀ ਅਗਲੇ ਤਾਂ ਜਿੱਤੇ ਐ ਅਗਲੇ ਖੁਸ਼ੀ ਵੀ ਮਨਾਉਣਗੇ ਤੇ ਜੋ ਚਾਹਣਗੇ ਹਾਈ ਕਮਾਂਡ ਵਾਲੇ ਕਰਨਗੇ ਵੀ ਪਰ ਬਾਕੀ ਪਾਰਟੀਆਂ ਜਿਹੜੀਆਂ ਹਾਰ ਗਈਆਂ ਜਿਨ੍ਹਾਂ ਪਾਰਟੀਆਂ ਦੇ ਉਮੀਦਵਾਰ ਹਾਰ ਗਏ ਉਹ ਕੀ ਕਰ ਰਹੇ ਨੇ ਖਬਰੇ ਵੀ ਖਾਸ ਜਨਾਬ ਬਿਲਕੁਲ ਜੀ ਵੱਡਾ ਫੇਰਬਦਲ ਜਲਦੀ ਹੀ ਕਾਂਗਰਸ ਦੇ ਵਿੱਚ ਨਜ਼ਰ ਆਏਗਾ ਹੈ ਕਿ ਪੰਜਾਬ ਕਾਂਗਰਸ ਨੂੰ ਨਵਾਂ ਪ੍ਰਧਾਨ ਮਿਲੇਗਾ ਉਹਨਾਂ ਪ੍ਰਧਾਨ ਕੌਣ ਇਥੋਂ ਤੱਕ ਵੀ ਚਰਚਾਵਾਂ ਨੇ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਭਪੇਸ਼ ਭਗੇਲ ਵੀ ਬਦਲੇ ਜਾ ਸਕਦੇ ਆ ਕਿਉਂਕਿ ਭਪੇਸ਼ ਭਗੇਲ ਨੂੰ ਜਿਹੜਾ ਟਾਸਕ ਦਿੱਤਾ ਗਿਆ ਸੀ ਉਹ ਟਾਸਕ ਸੀ ਪੰਜਾਬ ਕਾਂਗਰਸ ਦੀ ਫੁੱਟ ਧੜੇਬਾਜ਼ੀ ਖਤਮ ਕਰਨਾ ਫੁੱਟ ਤੇ ਧੜੇਬਾਜ਼ੀ ਇਹ ਪੰਜਾਬ ਕਾਂਗਰਸ ਦੀ ਤਾਂ ਕੀ ਖਤਮ ਕਰਨੀ ਸੀ ਤੇ ਸ਼ਹਿਰ ਦੀ ਨਹੀਂ ਖਤਮ ਹੋਈ ਲੁਧਿਆਣਾ ਸ਼ਹਿਰ 'ਚ 7-8 ਧੜੇ ਜੀ ਕਾਂਗਰਸ ਦੇ ਤੇ ਪੂਰੇ ਪੰਜਾਬ 'ਚ ਸਾਬ ਨਾਲ ਕਿੰਨੇ ਹੋਣਗੇ ਫਿਰ ਜਿਵੇਂ ਭਾਤਕੁਸ਼ਨਾਸ਼ੂ ਨੇ ਕਿਹਾ ਕਿ ਆ ਵੀ ਨਹੀਂ ਪਸੰਦ ਆ ਵੀ ਨਹੀਂ ਪਸੰਦ ਕਿਉਂਕਿ ਚਰਚਾ ਚ ਉਹਨਾਂ ਤੋਂ ਪਹਿਲਾਂ ਬਾਅਦ ਆ ਗਈ ਸੀ ਆਪਾਂ ਇਸ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਕਰਦੇ ਰਹੇ ਹਾਂ ਕਿ ਭਾਤਕੁਸ਼ਨਾਸ਼ੂ ਹਰਾਂ ਨੇ ਕਹਿੰਦੇ ਹਾਈ ਕਮਾਂਡ ਨੂੰ ਦੱਸਤਾ ਕਿ ਜੀ ਮੇਰੀ ਚੋਣ ਪ੍ਰਕਿਰਿਆ ਦੇ ਵਿੱਚ ਨਾ ਮਤਲਬ ਵਿਰੋਧੀ ਧਿਰ ਦੇ ਲੀਡਰ ਸਾਡੇ ਪ੍ਰਤਾਪ ਬਾਜਵਾ ਹਣ ਨਹੀਂ ਨਾ ਹੀ ਪ੍ਰਧਾਨ ਰਾਜਾ ਪਟਿੰਗਾ ਵੇ ਉਹ ਤੋਂ ਬਿਨਾਂ ਮੈਂ ਚੋਣ ਲੜਨੀ ਆ ਤੇ ਫਿਰ ਬੈਂਸ ਵੀ ਨਹੀਂ ਨੇੜੇ ਲਾਏ ਕੁਝ ਹੋਰ ਲੀਡਰ ਵੀ ਨੇੜੇ ਲਾਏ ਸੋ ਖੇਮਿਆਂ ਦੇ ਵਿੱਚ ਵੰਡੀ ਹੋਈ ਕਾਂਗਰਸ ਚੋਣ ਵੀ ਉਸੇ ਤਰ੍ਹਾਂ ਲੜਦੀ ਆ ਤੇ ਬੇਸ਼ੱਕ ਇਕੋਤਰ ਅਗਵਾਈ ਕਰਦੀ ਆ ਚਰਨਜੀਤ ਚੰਨੀ ਪੂਰੀ ਚੋਣ ਕੈਂਪੇਨ ਦੇ ਵਿੱਚ ਮੂਹਰੇ ਦਿਖਦੇ ਨੇ ਪੂਰੀ ਚੋਣ ਦੀ ਕੈਂਪੇਨ ਦੇ ਇੰਚਾਰਜ ਵਜੋਂ ਰਾਣਾ ਗੁਰਜੀਤ ਦਿਖਦੇ ਨੇ ਪ੍ਰਗਟ ਸਿੰਘ ਪੂਰੇ ਸਮੇਂ ਸਰਗਰਮ ਰਹਿੰਦੇ ਨੇ ਸੋ ਇਹ ਗਰੁੱਪ ਜਿਹੜਾ ਸੀ ਇਸ ਗਰੁੱਪ ਨੇ ਹੀ ਕਿਹਾ ਕਿ ਜੇ ਜਿੱਤੇ ਤਾਂ ਸਿਰ ਸਾਡੇ ਸਿਰ ਸ਼ਾਇਦ ਨਾ ਚੋਇ ਪ੍ਰਧਾਨ ਪ੍ਰਧਾਨ ਤੋਂ ਦੇਖ ਰਹੇ ਹਣ ਕੇ ਲੈ ਵੀ ਆਪਾਂ ਸੀਟ ਕੱਢ ਲਈਏ ਤੇ ਆਪਣੇ ਅੰਦਰ ਪ੍ਰਧਾਨਗੀ ਵਗੈਰਾ ਆਜੂਗੀ ਸਾਰੀ ਕਾਂਗਰਸ ਆਪਣੇ ਹੱਥ ਆਜੂਗੀ ਉਹ ਤਾਂ ਗੇਮ ਗਈ ਉਲਟ ਸੋ ਇਸੇ ਲਈ ਪਰ ਚਰਚਾ ਚੱਲੀ ਕਿ ਹੁਣ ਜੇ ਇੱਕ ਤੁਹਾਡੇ ਦੇ ਹੱਥ ਕੁਝ ਨਹੀਂ ਆ ਰਿਹਾ ਤਾਂ ਦੂਹੇ ਟਰ ਦੇ ਹੱਥ ਕੁਝ ਰਹੂਗਾ ਅਗਲੇ ਕਹਿਣਗੇ ਜੀ ਭਾਰਤ ਪੂਜਨਾ ਅਸ਼ੂ ਨੇ ਖੁਦ ਇਹ ਸਾਨੂੰ ਆਉਣ ਨਹੀਂ ਦਿੱਤਾ ਜੇ ਰਾਜਾ ਬੜਿੰਗ ਨੂੰ ਆਉਣ ਦਿੰਦਾ ਪ੍ਰਤਾਪ ਬਾਜਬਾ ਨੂੰ ਆਉਣ ਦਿੰਦਾ ਫਿਰ ਅਸੀਂ ਜਿੱਤ ਲੈਂਦੇ ਅਗਲੇ ਤਾਂ ਇਹ ਕਹਿਣ ਦੀ ਕੋਸ਼ਿਸ਼ ਕਰਨਗੇ ਪਰ ਬਤੌਰ ਪ੍ਰਧਾਨ ਕਿ ਰਾਜਾ ਬੜਿੰਗ ਨੇ ਇਸ ਏਕੇ ਦੀ ਕੋਸ਼ਿਸ਼ ਕੀਤੀ ਕਿ ਪ੍ਰਤਾਪ ਬਾਜਬਾ ਜਿਹੜੇ ਪੰਜਾਬ ਦੇ ਆਪਣੇ ਆਪ ਨੂੰ ਵੀ ਸੋਸਾਈ ਚਾਪੇ ਮੁੱਖ ਮੰਤਰੀ ਮੰਨੀ ਬੈਠੇ ਉਹਨਾਂ ਨੇ ਕੋਈ ਕੋਸ਼ਿਸ਼ ਕੀਤੀ ਜੇ ਕੋਸ਼ਿਸ਼ ਕੀਤੀ ਤਾਂ ਬੂਰ ਨਹੀਂ ਪਿਆ ਕਿ ਹਾਈ ਕਮਾਂਡ ਨੂੰ ਸੂਚਿਤ ਕਰਾਤਾ ਸੀ ਕਿ ਭਪੇਸ਼ ਭਗੇਲ ਇਸ ਮਾਮਲੇ ਜਿਹੜੇ ਪੰਜਾਬ ਕਾਂਗਰਸ ਮਾਮਲੇ ਦੇ ਇੰਚਾਰਜ ਨੇ ਉਹ ਇਹਨਾਂ ਮਾਮਲਿਆਂ ਤੋਂ ਜਾਣੂ ਨੇ ਸੋ ਜਾਂ ਭਪੇਸ਼ ਭਗੇਲ ਵੀ ਆਪਣੇ ਆਪ ਨੂੰ ਕਹਣਗੇ ਵੀ ਇਹ ਨਹੀਂ ਸੰਭਲਦਾ ਤਾਂ ਮੈਂ ਨਹੀਂ ਸੰਭਾਲਣੇ ਮੈਂ ਛੱਡ ਚੱਲਿਆ ਕਿਉਂਕਿ ਉਹ ਕਹਿੰਦੇ ਜਿਹੋ ਜਿਹੇ ਮਤਲਬ ਕਾਂਗਰਸ ਨਾਲ ਜੁੜੇ ਹੋਏ ਨੇ ਉਹ ਕਹਿੰਦੇ ਕਿ ਉਹ ਵਿਅਕਤੀ ਵਿਸ਼ੇਸ਼ ਨਾਲ ਨਹੀਂ ਜੁੜਦੇ ਉਹ ਆਪਣੀ ਪਾਰਟੀ ਨਾਲ ਹੀ ਜੁੜੇ ਰਹਿੰਦੇ ਨੇ ਸੋ ਇਸ ਲਈ ਪਾਰਟੀ ਦੇ ਨਾਤੇ ਫਿਰ ਉਹ ਸਾਰਿਆਂ ਦਾ ਰਿਪੋਰਟ ਕਾਰਜ ਜਦੋਂ ਪੇਸ਼ ਕਰਨਗੇ ਫਿਰ ਕਹਿੰਦੇ ਜੀ ਤੈ ਆ ਕਿ ਵੀ ਪੰਜਾਬ ਕਾਂਗਰਸ ਨੂੰ ਨਵਾਂ ਪ੍ਰਧਾਨ ਮਿਲੇਗਾ ਹੀ ਮਿਲੇਗਾ ਹੁਣ ਉਹ ਕੌਣ ਜੇ ਰਾਜਾ ਬੜਿੰਗ ਨਹੀਂ ਤਾਂ ਫਿਰ ਕੌਣ ਬਣੇਗਾ ਕਿਹੜਾ ਖੇਮਾ ਸਵਾਲ ਖੇਮਿਆਂ ਨੂੰ ਇਕਜੁੱਟ ਕਰਨ ਦਾ ਕਾਂਗਰਸ ਦੇ ਅੰਦਰ ਕਹਿੰਦੇ ਪਰ ਇੱਕ ਨਵਾਂ ਖੇਮਾ ਵੀ ਖੜਾ ਹੋ ਸਕਦਾ ਸੋ ਇੱਕ ਹੋਰ ਨਵਾਂ ਧੜਾ ਜਨਮ ਲੈ ਸਕਦਾ ਪਰ ਰਾਜਾ ਬੜਿੰਗ ਦੀ ਪ੍ਰਧਾਨਗੀ ਅੱਜ ਨਹੀਂ ਤਾਂ ਕੱਲ ਨੂੰ ਹਾਂ ਕਾਂਗਰਸ 'ਚ ਕੋਈ ਕੰਮ ਤੁਰੰਤ ਨਹੀਂ ਹੁੰਦਾ ਕਹਿੰਦੇ ਲਟਕਾ ਲਟਕਾ ਕੀ ਕਰਦੇ ਨੇ ਸੋ ਇਸ ਲਈ 227 ਦੀਆਂ ਚੋਣਾਂ ਨੂੰ ਧਿਆਨ ਚ ਰੱਖਦੇ ਆ ਹੋਇਆ ਉਸ ਦਾ 225 ਲੰਘਾਇ ਰਹਿਣ 26 ਚ ਜਾ ਕੇ ਹੋਵੇ ਚਲੋ ਨਵਾਂ ਪ੍ਰਧਾਨ ਪਰ ਉਹ ਤੋਂ ਪਹਿਲਾਂ ਤਿਆਰੀਆਂ ਵੀ ਇਹਨਾਂ ਨੂੰ ਸ਼ੁਰੂ ਕਰਨੀਆਂ ਪੈਣਗੀਆਂ ਤੇ ਫਿਰ ਵਿਰੋਧੀ ਧਿਰ ਦੇ ਲੀਡਰ ਬੱਚੋ ਕਹਿੰਦੇ ਪ੍ਰਤਾਪ ਬਾਜਵਾ ਦੀ ਕੁਰਸੀ ਅਜੇ ਬਚੀ ਰਹਿ ਸਕਦੀ ਹੈ ਉਹਨਾਂ ਦੀ ਕੁਰਸੀ ਦਾ ਬਚਾਅ ਹੋ ਸਕਦਾ ਪਰ ਜੇ ਰਾਜਾ ਬੜਿੰਗ ਤੇ ਪ੍ਰਤਾਪ ਬਾਜਵਾ ਜਾਂ ਭਪੇਸ਼ਪਗੇਲ ਆਪਣੀ ਕੁਰਸੀ ਬਚਾਉਣਾ ਵੀ ਚਾਹੁੰਦੇ ਹੋਣ ਤਾਪਾਰਟ ਕੁਸ਼ਨ ਆਸ਼ੂ ਨੇ ਇੱਕ ਵੱਡਾ ਦਾ ਖੇਡ ਕੇ ਉਹਨਾਂ ਨੂੰ ਮੈਦਾਨ 'ਚ ਲਿਆਂਦਾ। ਪਾਸ ਕੁਸ਼ਨ ਆਸ਼ੂ ਨੇ ਚੌਣਾ ਆਪਣੀ ਮਰਜ਼ੀ ਨਾਲ ਲੜੀ, ਆਪਣੇ ਤਰੀਕੇ ਨਾਲ ਲੜੀ। ਹੋ ਸਕਦਾ ਕਿ ਟਿਕਟੇ ਅਸ ਸ਼ਰਤਾਂ ਲਈ ਹੋਵੇ ਕਿ ਜੇ ਮੈਨੂੰ ਲੜਾਉਣਾ ਜੀ ਤਾਂ ਸ਼ਰਤਾਂ ਮੇਰੀਆਂ ਨੇ। ਇਸੇ ਲਈ ਫਿਰ ਉਹਨਾਂ ਨੇ ਜ਼ਿੰਮੇਵਾਰੀ ਵੀ ਕਿਹਾ ਕਿ ਕੁਬਲੀ ਕੇ ਹਾਰ ਦੀ ਜ਼ਿੰਮੇਵਾਰੀ ਮੇਰੀ ਹੈ ਜੀ। ਮੈਂ ਵਰਕਿੰਗ ਪ੍ਰਧਾਨ ਦੇ ਨਾਤੇ ਅਸਿਫਾ ਦਿੰਦਾ। ਹੁਣ ਜੇ ਵਰਕਿੰਗ ਪ੍ਰਧਾਨ ਦੇ ਨਾਤੇ ਤੇ ਉਮੀਦਵਾਰ ਦੇ ਨਾਤੇ ਤੁਸੀਂ ਆਪਣੀ ਹਾਰ ਕਬੂਲਦੇ ਹੋ ਫਿਰ ਇਹ ਹਾਰ ਬਤੌਰ ਪ੍ਰਧਾਨ ਪ੍ਰਧਾਨ ਨੂੰ ਵੀ ਕਬੂਲੋਣੀ ਪੈਣੀ ਆ ਬਤੌਰ ਵਿਰੋਧੀ ਦੇ ਦਾ ਲੀਡਰ ਪ੍ਰਤਾਪ ਬਾਜਵਾਨ ਨੂੰ ਵੀ ਕਬੂਲੋਣੀ ਪੈਣੀ ਆ ਬਤੌਰ ਪੰਜਾਬ ਮਾਮਲੇ ਦੇ ਇੰਚਾਰਜ ਭਪੇਸ਼ ਭਗੇਲੂ ਵੀ ਕਬੂਲੋਣੀ ਪੈਣੀ ਆ ਸੋ ਜੀ ਨੂੰ ਕਬੂਲਣਗੇ ਕਿ ਨਹੀਂ ਸਵਾਲ ਤਾਂ ਇੱਥੇ ਆ ਕੇ ਖੜਾ ਹੋ ਗਿਆ ਚਲੋ ਇਸ ਤੋਂ ਬਾਅਦ ਤੀਜਾ ਨੰਬਰ ਬੀਜੇਪੀ ਦਾ ਸੀ ਇਹ ਪਹਿਲੇ ਤੇ ਆਮ ਆਦੀ ਪਾਰਟੀ ਰਹੀ ਦੂਜੇ ਤੇ ਕਾਂਗਰਸ ਆਈ ਤੇ ਤੀਜੇ ਤੇ ਬੀਜੇਪੀ ਆਈ ਹੁਣ ਬੀਜੇਪੀ ਆਪਣੀ ਵੋਟ ਵਧਦੀ ਵੀ ਦੇਖਦੀ ਆ ਉਹਨੂੰ ਲੱਗਦਾ ਕਿ ਸਾਡੀ ਵੋਟ ਤਾਂ ਠੀਕ ਠਾਕ ਰਹੇਗੀ ਪਰ ਸਚਾਈ ਇਹ ਵੀ ਹੈ ਕਿ ਬੀਜੇਪੀ ਨੂੰ ਜਿਹੇ ਜਿਹਾ ਲੱਗਦਾ ਸੀ ਕਿ ਸ਼ਹਿਰ 'ਚ ਸਾਨੂੰ ਹੰਗਾਰਾ ਮਿਲੇਗਾ ਉਹ ਵੀ ਲੁਧਿਆਣੇ ਵਰਗੇ ਸ਼ਹਿਰ 'ਚ ਜਿਹੜੀ ਹਿੰਦੂ ਭਾਈਚਾਰੇ ਵਾਲੀ ਸੀਟ ਮੰਨੀ ਜਾਂਦੀ ਆ ਵਪਾਰੀ ਵਰਗ ਵਾਲੀ ਸੀਟ ਮੰਨੀ ਜਾਂਦੀ ਆ ਪੂਰੀ 100% ਦੀ ਸ਼ਹਿਰੀ ਵਰਗ ਵਾਲੀ ਸੀਟ ਮੰਨੀ ਜਾਂਦੀ ਆ ਜੇ ਉੱਥੇ ਵੀ ਬੀਜੇਪੀ ਤੀਜੇ ਨੰਬਰ ਤੇ ਆਉਂਦੀ ਆ ਤੇ ਫਿਰ ਕਹਿੰਦੇ ਬੀਜੇਪੀ ਲਈ ਫਿਕਰ ਵੀ ਹੈਗਾ ਹੁਣ ਇਹ ਸਪਿਕਰ ਦੇ ਵਿੱਚ ਪ੍ਰਧਾਨ ਮਸਾ ਐਕਟਿਵ ਹੋਏ ਨੇ ਉਹਨਾਂ ਦੇ ਸੁਣ ਲੈ ਜਾਖੜ ਕਿ ਫਿਰ ਉਹਨਾਂ ਦੇ ਉਹਨਾਂ ਦੇ ਲਈ ਕੋਈ ਮੁਸ਼ਕਲ ਕੜੀ ਹੋ ਸਕਦੀ ਆ ਜਾਂ ਰਬਨੀਤ ਬਿੱਟੂ ਦੀ ਜਵਾਬਦੇਹੀ ਵਧੂਗੀ ਕਿ ਵੀ ਤੇਰਾ ਲੁਧਿਆਣਾ ਤੂੰ ਆਪ ਵੀ ਹਾਰਿਆ ਉਹਦੇ باوجود ਤੈਨੂੰ ਅਸੀਂ ਰਾਜ ਸਭਾ ਲਿਜਾ ਕੇ ਰਾਸ ਤੋਂ ਮੰਤਰੀ ਵੀ ਬਣਾ ਲਿਆ ਤੇ ਤੂੰ ਤਾਂ ਹੁਣ ਵੀ ਲੁਧਿਆਣਾ ਚ ਮਜਬੂਤ ਨਹੀਂ ਹੋਇਆ ਤੂੰ ਤਾਂ ਆਪਣੀ ਜਿੰਨੀ ਵੋਟ ਵੀ ਨਹੀਂ ਪਾ ਸਕਿਆ ਜੇ ਆਪਣੇ ਜਿੰਨੀ ਵੋਟ ਪਵਾ ਜਾਂਦੇ ਤਾਂ ਜਿੱਤ ਗਈ ਸੀ ਆ ਭਾਰਤੀ ਜਨਤਾ ਪਾਰਟੀ ਇਸ ਲੋਕ ਸਭਾ ਚੋਣਾਂ ਦੇ ਦੌਰਾਨ ਜਦੋਂ ਰਾਜਾ ਬੜਿੰਗਰ ਰਬਨੀਤ ਬਿੱਟੂ ਚ ਮੁਕਾਬਲਾ ਸੀ ਤਾਂ ਦੇ ਇਸ ਲੁਧਿਆਣਾ ਪੱਛਮੀ ਤੋਂ 18000 ਦੇ ਕਰੀਬ ਲੀਡ ਸੀ ਰਬਨੀਤ ਬਿੱਟੂ ਦੀ ਇਸ ਲਈ ਕਹਿੰਦੇ ਕਿ ਸਵਾਦ ਅਪਣੀਤ ਬਿੱਟੂ ਤੇ ਵੀ ਆਉਣਾ ਪਰ ਸਭ ਤੋਂ ਵੱਧ ਜਿਹੜੀ ਚਰਚਾ ਹੈ ਜੀ ਉਹ ਹੈ ਚੌਥੇ ਨੰਬਰ ਤੇ ਆਈ ਸ਼੍ਰੋਮਣੀ ਅਕਾਲੀ ਦਲ ਦੀ ਸ਼੍ਰੋਮਣੀ ਅਕਾਲੀ ਦਲ ਪਿਛਲੀ ਵਾਰ ਜਿਹਨਾਂ ਅੰਕੜਾ ਵੀ ਦौरा ਨਹੀਂ ਸਕਿਆ 10000 2022 ਦੇ ਵਿੱਚ 10000 ਦੇ ਕਰੀਬ ਵੋਟ ਲੈ ਕੇ ਸੀ ਇੱਥੋਂ ਮੇਸ਼ੇਂਦਰ ਗਰੇਵਾਲ ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ 8200 ਤੇ ਰਹੀ ਮੇਸ਼ਾ ਕਿਹਾ ਇੱਕ ਕਾਰਨ ਇਹ ਵੀ ਹੈ ਕਿ 2022 ਦੇ ਮੁਕਾਬਲੇ 13% ਵੋਟ ਘਟ ਪਈ ਹੈ ਭਰ ਕਾਲੀ ਦਾ ਨੁਹਾਸ ਸੀ ਕਿ ਇੱਥੇ ਜਿਹੜਾ 22% ਸਿੱਖ ਪਾਈਚਾਰਾ ਵਸਦਾ ਉਹ ਚੋਭੂਗੰਤੀ ਸਾਨੂੰ ਆ ਜਾਏਗਾ ਤੇ ਉਹ ਤੋਂ ਬਿਨਾ ਜਿਹੜੀ ਹੋਰ ਰਿਪੋਰਟ ਹੈ ਸਾਡੇ ਨਾਲ ਸੰਪਰਕ ਵਾਲੀ ਉਹ ਵੀ ਆ ਜਾਏਗੀ ਪਰ ਅਕਾਲੀ ਦਲ ਦੀ ਮਿਹਨਤ ਨੂੰ ਫਲ ਨਹੀਂ ਲੱਗਿਆ ਹੁਣ ਇਸੇ ਲਈ ਅਕਾਲੀ ਦਲ ਦੇ ਇਸ ਨਤੀਜੇ ਤੇ ਜਿਹੜਾ ਕਿ ਚਾਰ ਉਮੀਦਵਾਰ ਹੀ ਕੇਂਦਰ ਸੀ 14 ਦੇ ਵਿੱਚੋਂ ਦੱਸਦਾ ਪਿਛਲਿਆਂ ਦੀ ਫੱਟੀਆਂ ਪੂੰਜੀ ਗਈ ਨਾ ਤੇ ਜਿਹੜੇ ਚਾਰ ਸੀ ਉਹਨਾਂ ਚੋਂ ਵੀ ਤਿੰਨਾਂ ਦੀ ਹੀ ਇੱਕ ਜਿੱਤ ਗਿਆ ਤੇ ਦੋ ਦੂਜੇ ਤੀਜੇ ਵਾਲੇ ਦੀ ਜਮਾਨਤ ਬਚੀ ਆ 8200 ਲੈ ਕੇ ਵੀ ਹਾਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਆਪਣੀ ਜਮਾਨਤ ਨਹੀਂ ਬਚਾ ਸਕਿਆ ਸੋ ਇਸ ਲਈ ਫਿਰ ਅੱਜ ਮੌਕਾ ਮਿਲਿਆ ਭਗਵੰਤ ਮਾਨ ਨੇ ਫਿਰ ਜਸ਼ਨ ਮਨਾਉਂਦਿਆਂ ਰੂਟ ਸ਼ੋਅ ਕਰਦੇ ਆ ਲੁਧਿਆਣਾ ਚ ਤੰਜ ਵੀ ਕੱਸਦਾ ਵੀ ਅਕਾਲੀ ਦਲ ਦਾ ਕੋਈ ਹੋਰ ਕੰਮ ਕਰ ਲਵੇ ਚੋਣਾ ਲੜਨੀਆਂ ਬੰਦ ਕਰ ਦਵੇ ਪਰ ਜਿੱਥੋਂ ਤੱਕ ਖੇਤਰੀ ਪਾਰਟੀ ਦਾ ਸਵਾਲ ਹੈ ਉਸ ਪੈਨੂ ਤੇ ਗੌਰ ਕਰਨੀ ਪੈਂਦੀ ਹੈ ਕਿ ਜੇ ਅਕਾਲੀ ਦਲ ਇਸੇ ਤਰ੍ਹਾਂ ਨਗਰਪਾਲ ਜਾਂਦਾ ਰਿਹਾ ਫਿਰ ਆਉਂਦੇ ਦਿਨ ਹੋਰ ਭਾਰੀ ਹੋਰ ਮੁਸ਼ਕਿਲ ਹੋ ਸਕਦੇ ਨੇ ਸੋ ਸ਼੍ਰੋਮੀ ਅਕਾਲੀ ਦਰ ਨਵੀਂ ਕੁਸਰ ਦੇ ਤੋਂ ਮੰਥਨ ਦੀ ਲੋੜ ਹੈ ਆਮ ਆਦਮੀ ਪਾਰਟੀ ਦੀ ਜੱਤ ਹੈ ਪਰ ਆਮ ਆਦਮੀ ਪਾਰਟੀ ਨੂੰ ਪਤਾ ਕਿ ਜੱਤ ਕਿਵੇਂ ਆਈ ਹੈ ਦੂਜਿਆਂ ਦੀਆਂ ਨਾਇਕੀਆਂ ਤੇ ਸਾਰੀਆਂ ਸ਼ਕਤੀਆਂ ਇਹ ਦਾਤੇ ਲਾ ਕੇ ਤਾਂ ਆਵਾਦੀ ਪਾਰਟੀ ਦੇ ਸਜਿਤਾਈ ਹੈ ਵੀ ਸੋ ਸਤਾਈ ਆਮ ਆਦਮੀ ਪਾਰਟੀ ਨੂੰ ਪਤਾ ਕਿਸਾਨ ਨਹੀਂ ਅੱਜ ਕੱਲ ਰੀਲਾਂ ਬਣਾਉਣ ਵਾਲੇ ਖੂਬ ਚਰਚਾ ਚ ਰਹਿੰਦੇ ਨੇ ਸੋਸ਼ਲ ਮੀਡੀਆ ਤੇ ਰੀਲਾਂ ਇੱਕ ਬਿਮਾਰੀ ਨੇ ਜਿਹਨੂੰ ਦੇਖਣ ਦੀ ਲੱਗੀ ਉਹਦੇ ਲਈ ਵੀ ਤੇ ਜਿਹਨੂੰ ਬਣਾਉਣ ਦੀ ਲੱਗੀ ਉਹਦੇ ਲਈ ਵੀ ਪਰ ਆਮ ਲੋਕ ਦੇਸ਼ ਨੂੰ ਲੈ ਕੇ ਦੇਸ਼ ਦੀ ਸਥਿਤੀ ਨੂੰ ਲੈ ਕੇ ਆ ਆਪਣੇ ਪਰਿਵਾਰਾਂ ਨੂੰ ਲੈ ਕੇ ਆਪਣੇ ਸੂਬੇ ਨੂੰ ਲੈ ਕੇ ਮੁਲਕ ਨੂੰ ਲੈ ਕੇ ਜਿਹੜੇ ਲੋਕ ਫਿਕਰਮੰਦ ਨੇ ਉਹ ਰੀਲ ਬਣਾਉਣ ਵਾਲੇ ਆਗੂਆਂ ਤੋਂ ਬਹੁਤ ਦੁਖੀ ਨੇ ਮਤਲਬ ਜਿਨ੍ਹਾਂ ਲੋਕਾਂ ਨੇ ਤਾਂ ਕਾਰੋਬਾਰ ਕਰ ਲਿਆ ਧੰਦਾ ਕਰ ਲਿਆ ਬਿ ਸ਼ਰਮੀ ਤੇ ਆ ਗਏ ਉਹ ਤਾਂ ਇੱਕ ਪਾਸੇ ਪਰ ਰਾਜਨੀਤਿਕ ਲੀਡਰ ਜਦੋਂ ਰੀਲਾਂ ਬਣਾਉਂਦੇ ਨੇ ਉਰੋ ਵੀ ਇਹੋ ਜਿਹੇ ਥਾਮਾ ਜਿੱਥੇ ਚੰਗਾ ਨਹੀਂ ਲੱਗਦਾ ਕਿ ਤੁਹਾਡੀਆਂ ਰੀਲਾਂ ਸਾਹਮਣੇ ਆਉਣ ਉਥੋਂ ਵੀ ਉਹ ਹੀਆਂ ਰੀਲਾਂ ਨਿਕਲ ਕੇ ਆਉਂਦੀਆਂ ਨੇ ਤੇ ਫਿਰ ਸਵਾਲ ਤਾਂ ਉੱਠਣਗੇ ਮਤਲਬ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਉਹਨਾਂ ਦੇ ਕੈਬਨਿਟ ਦੇ ਮੰਤਰੀਆਂ ਤੱਕ ਉਹਨਾਂ ਦੀਆਂ ਕਈ ਅਜਿਹੇ ਥਾਮਾ ਤੇ ਚਾਹੇ ਅੰਮਦਾਬਾਦ ਹ ਮਤਲਬ ਹਵਾਈ ਹਾਸਾ ਚਾਹੇ ਉਸ ਤੋਂ ਪਹਿਲੇ ਇੱਕ ਰੇਲ ਹਾਦਸਾ ਸੋ ਚਾਹੇ ਹਵਾ ਬਾਜੀ ਮੰਤਰੀ ਤੇ ਚਾਹੇ ਰੇਲ ਮੰਤਰੀ ਤੇ ਚਾਹੇ ਖੁਦ ਪ੍ਰਧਾਨ ਮੰਤਰੀ ਸੋ ਨੰਨੀ ਰੀਲਾਂ ਖੂਬ ਚਰਚਾ ਚ ਰਹਿੰਦੀਆਂ ਫੋਟੋ ਆਲਿਆਂ ਦੇ ਐਂਗਲ ਖੂਬ ਚਰਚਾ ਚ ਰਹਿੰਦੇ ਨੇ ਸੋ ਮੈਂ ਕਾਲਮ ਪੜ੍ਹਦਾ ਸੀ ਨਲ ਜੈਨ ਦਾ ਤੇ ਮੈਨੂੰ ਲੱਗਿਆ ਕਿ ਮੈਂ ਅਕਸਰ ਉਹਨਾਂ ਦਾ ਪਾਠਕਾਂ ਤੇ ਮੈਂ ਕਾਲਮ ਦੇਖਿਆ ਤੇ ਮੈਨੂੰ ਲੱਗਿਆ ਕਿ ਗੱਲ ਕਰਨੀ ਬਣਦੀ ਹੈ ਉਹਨਾਂ ਨੇ ਇੱਕ ਹਿੱਸਾ ਲਿਖਿਆ ਉਹ ਚ ਰੀਲਾਂ ਵਾਲੇ ਮੰਤਰੀਆਂ ਦਾ ਨਰਾਜ਼ਗੀ ਕਹਿੰਦੇ ਜੀ ਪਤਾ ਨਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਆਗੂਆਂ ਨੇ ਇਹ ਮਹਿਸੂਸ ਕੀਤਾ ਜਾਂ ਨਹੀਂ ਕੀਤਾ ਪਰ ਕਿਸੇ ਵੀ ਹਾਸੇ ਮੌਕੇ ਪਹੁੰਚ ਕੇ ਰੀਲਾਂ ਬਣਾਉਣ ਵਾਲੇ ਮੰਤਰੀਆਂ ਵਿਰੁੱਧ ਲੋਕਾਂ ਦੀ ਨਰਾਜ਼ਗੀ ਲਗਾਤਾਰ ਵੱਧ ਰਹੀ ਹੈ ਲੋਕ ਸੋਸ਼ਲ ਮੀਡੀਆ ਉੱਤੇ ਇਸ ਨੂੰ ਠੀਕ ਨਹੀਂ ਮੰਨਦੇ। ਉਹ ਚਾਹੁੰਦੇ ਹਨ ਕਿ ਮੰਤਰੀ ਫੈਸਲਾ ਕੋਲ ਕਾਰਵਾਈ ਕਰਨ ਨਾ ਕਿ ਰੀਲਾਂ ਬਣਾਉਣ ਦਾ ਕੰਮ ਕਰਨ। ਲੋਕ ਉਹਨਾਂ ਦੀਆਂ ਰੀਲਾਂ ਨਹੀਂ ਦੇਖਣਾ ਚਾਹੁੰਦੇ। ਭਾਜਪਾ ਸਮਰਥਕ ਵੀ ਇਸ ਨੂੰ ਲੈ ਕੇ ਰੋਸਾ ਪ੍ਰਗਟਾਉਂਦੇ ਨੇ ਕਿ ਚੰਗਾ ਨਹੀਂ ਉਹ ਵੀ ਉਲੋchna ਕਰਦੇ ਨੇ ਕਿ ਇਹ ਠੀਕ ਨਹੀਂ ਲੱਗਦਾ। ਜਾਂ ਕਈ ਵਾਰ ਭਾਜਪਾ ਦੇ ਲੀਡਰਾਂ ਨੂੰ ਵਰਕਰਾਂ ਨੂੰ ਵੀ ਇਹਦੇ ਕਾਰਨ ਮਜ਼ਾਕ ਦਾ ਪਾਤਰ ਬਣਨਾ ਪੈਂਦਾ ਆਪਣੇ ਲੀਡਰਾਂ ਦੀਆਂ ਰੀਲਾਂ ਕਰਕੇ। ਕਹਿੰਦੇ ਇਸ ਸਮੇਂ ਸ਼ਹਿਰੀ ਹਵਾਵਾਜੀ ਮੰਤਰੀ ਰਾਮਮੋਹਨ ਨਾਇਡੂ ਨਿਸ਼ਾਨੇ ਉਤੇ ਹਨ ਜਦੋਂ ਉਹ ਅਹਮਦਾਬਾਦ ਵਿੱਚ ਜਹਾਜ਼ ਹਾਦਸੇ ਵਾਲੀ ਥਾਂ ਤੇ ਗਏ ਤਾਂ ਉਹਨਾਂ ਦੀ ਰੀਲ ਬਣਾਈ ਗਈ ਤੇ ਉਹ ਰੀਲ ਖਾਪੀ ਚਰਚਾ ਵਿੱਚ ਹੈ ਜਿਹਨੂੰ ਲੈ ਕੇ ਉਹਨਾਂ ਦੀ ਖੂਬ ਅਲੋਚਨਾ ਹੋ ਰਹੀ ਹੈ ਪ੍ਰਧਾਨ ਮੰਤਰੀ ਮੋਦੀ ਦੀਆਂ ਰੀਲਾਂ ਵੀ ਵਾਇਰਲ ਵੀ ਹੋ ਰਹੀਆਂ ਨੇ ਤੇ ਅਲੋਚਨਾ ਦਾ ਕੇਂਦਰ ਵੀ ਬਣ ਰਹੀਆਂ ਨੇ ਇਸ ਤੋਂ ਪਹਿਲਾਂ ਇਸੇ ਤਰ੍ਹਾਂ ਰੇਲ ਮੰਤਰੀ ਕਹਿੰਦੇ ਅਸ਼ਮਨੀ ਵੈਸ਼ਨਵ ਦੀ ਵੀ ਨਿਸ਼ਾਨੇ ਤੇ ਆਗੇ ਸੀ ਜਦੋਂ ਉਹਨਾਂ ਨੇ ਜਿਹੜਾ ਬਲਸੋ ਰੇਲ ਹਾਦਸਾ ਹੋਇਆ ਜਿੱਥੇ 297 ਲੋਕ ਮਾਰੇ ਗਏ ਸੀ ਉੱਥੇ ਜਾ ਕੇ ਰੀਲ ਬਣਾਈ ਤੇ ਉਹ ਉਹ ਕਹਿੰਦੇ ਜੀ ਇਹੀ ਜਥਾਂ ਤੇ ਰੀਲ ਬਣਾਉਣ ਨੂੰ ਲੈ ਕੇ ਲੋਕਾਂ ਨੂੰ ਰੋਸ ਆਇਆ ਹੁਣ ਹਵਾਈ ਹਾਦਸਾ ਉੱਚ ਵੀ 275 ਲੋਕ ਮਾਰੇ ਗਏ ਉੱਥੇ ਵੀ ਹਵਾਵਾ ਜੀ ਮੰਤਰੀ ਤੇ ਪ੍ਰਧਾਨ ਮੰਤਰੀ ਰੀਲਾਂ ਬਣਾ ਰਹੇ ਨੇ ਮੈਂ ਕਹਿੰਨਾ ਠੀਕ ਹੈ ਤੁਹਾਡੇ ਨਾਲ ਟੀਮ ਹੈਗੀ ਜਾਂ ਕੁਝ ਹੈਗੇ ਤੁਸੀਂ ਰੋਕ ਸਕਦੇ ਹੋ ਐਈਆਂ ਟੀਮਾਂ ਪ੍ਰਧਾਨ ਮੰਤਰੀ ਦੇ ਨਾਲ ਆ ਕੇ ਕਿਉਂ ਜਾਣ ਪਰ ਜੇ ਆਪ ਹੀ ਸ਼ੌਂਕ ਹੈ ਸਾਨੂੰ ਕਿ ਕੈਮਰੇ ਚ ਕੋਈ ਹੋਰ ਨਹੀਂ ਆਉਣਾ ਚਾਹੀਦਾ ਪਿੱਛੇ ਕਰ ਦੋ ਐਂਗਲ ਵੀ ਸਮਝਾ ਕੇ ਖੜਨਾ ਹੈ ਉਹ ਸਾਰਾ ਕੁਝ ਕਰਾਉਣਾ ਹੈ ਤੇ ਫਿਰ ਤੁਸੀਂ ਇਹ ਵੀ ਭੁੱਲ ਜਾਨੇ ਕਿ ਇਹ ਮੌਕਾ ਅਜਾ ਹੈ ਜਿੱਥੇ ਰੀਲਾ ਬਣਾ ਸੋਹਬਾਜੀ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦੀ ਅਹਮਦਾਬਾਦ ਵਾਲੇ ਉਸ ਹਵਾਈ ਹਾਦਸੇ ਦੇ ਮੌਕੇ ਦੀਆਂ ਰੀਲਾ ਖੂਬ ਚਰਚਾ ਚ ਨੇ ਤੇ ਵਿਵਾਦਾਂ ਚ ਨੇ 275 ਲੋਕ ਉਥੇ ਮਾਰੇ ਗਏ ਇਸ ਦਾ ਰੇਲ ਮੰਤਰੀ ਦੀ ਜਿੱਥੇ 297 ਬੰਦੇ ਮਾਰੇ ਗਏ ਹੋਣ ਤੇ ਉੱਥੇ ਤੁਸੀਂ ਰੀਲਾ ਬਣਾਉਂਦੇ ਫਿਰ 300 ਬੰਦਾ ਮਾਰੇ ਗਏ ਉਹ ਜਿੱਥੇ ਸੋ ਇਸ ਲਈ ਇਹ ਪਹਿਲੂ ਖੂਬ ਚਰਚਾ ਚ ਹੈ ਤੇ ਇਸ ਦੇ ਉਲਟ ਅਹਿਮ ਪੱਖ ਤਾਂ ਇਹ ਹੈ ਕਿ ਤੁਹਾਨੂੰ ਰੀਲਾ ਬਣਾਉਣੀਆਂ ਤਾਂ ਜਾਦ ਨੇ ਪਰ ਜਵਾਬ ਦੇ ਹੀ ਕਿਸੇ ਦਿਨ ਜ਼ਿੰਮੇਵਾਰੀ ਕਿਸੇ ਦੀ ਨਹੀਂ ਜੇ ਰੇਲ ਹਾਦਸਾ ਹੈ ਉੱਥੇ ਰੇਲ ਮੰਤਰੀ ਨੇ ਰੀਲ ਤਾਂ ਬਣਾਈ ਪਰ ਅਸਤੀਫਾ ਨਹੀਂ ਪੇਸ਼ ਕੀਤਾ ਜੇ ਹਵਾਈ ਹਾਦਸਾ ਹਵਾਬਾਜੀ ਮੰਤਰੀ ਨੇ ਰੀਲ ਤਾਂ ਬਣਾਈ ਪਰ ਅਸਤੀਫਾ ਨਹੀਂ ਪੇਸ਼ ਕੀਤਾ ਪ੍ਰਧਾਨ ਮੰਤਰੀ ਨੇ ਰੀਲਾਂ ਤਾਂ ਬਣਾਈਆਂ ਪਰ ਅਫਸੋਸ ਪ੍ਰਗਟਾਉਣ ਦੇ ਨਾਲ ਨਾਲ ਆਪਣੇ ਅਸਤੀਫੇ ਦੀ ਪੇਸ਼ਕਸ਼ ਨਹੀਂ ਕੀਤੀ ਪੇਸ਼ਕਸ਼ ਤਾਂ ਕਰ ਦੋ ਤੁਸਾਂ ਪਹਿਲਗਾਮ ਹਮਲੇ ਦੀ ਅਜ ਤੱਕ ਕਿਸ ਨੇ ਜ਼ਿੰਮੇਵਾਰੀ ਲਈ ਗ੍ਰਹਿ ਮੰਤਰਾਲੇ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਨੇ ਜਾਂ ਪਿਛਲਾ ਪਲਵਾਮਾ ਹਮਲਾ ਸਾਡੇ ਮੂਰੇ ਪਿਆ ਅਜ ਤੱਕ ਕੋਈ ਤੱਤਸਾਰ ਨਹੀਂ ਸਾਹਮਣੇ ਆਇਆ ਕਿ ਕਿੱਥੋਂ ਆਇਆ ਸੀ ਉਹ ਬਿਸਪੋਟਿੰਗ ਸਮਗਰੀ ਕਿਵੇਂ ਆਈ ਸੋ ਇਸ ਲਈ ਇਹ ਸਾਰੇ ਸਵਾਲ ਉਸ ਸਮੇਂ ਹੋਰ ਵੱਡੇ ਹੋ ਜਾਂਦੇ ਨੇ ਜਦੋਂ ਲੋਕ ਤੁਹਾਡੀਆਂ ਰੀਲਾਂ ਦੇਖਦੇ ਨੇ ਤੋਂ ਧੋਖੇ ਹੁੰਦੇ ਨੇ ਚਲੋ ਇੱਧਰ ਜਿਹੜੀ ਬਿਸ਼ਪਜੰਗ ਵਾਲਾ ਖਤਰਾ ਹੈ ਕੀ ਉਹ ਟਲ ਗਿਆ ਜਿਵੇਂ ਪਾਰ ਤੋਂ ਪਾਕਿਸਤਾਨ ਦੀ ਜੰਗ ਦੇ ਵਿੱਚ ਪਹਿਲਾਂ ਹੀ ਐਲਾਨ ਕਰਨ ਲਈ ਟਰੰਪ ਸਾਹਮਣੇ ਆ ਗਈ ਸੀ ਉਸੇ ਤਰ੍ਹਾਂ ਇਜ਼ਰਾਈਲ ਔਰ ਇਰਾਨ ਵਾਲੀ ਜੰਗ ਦੇ ਵਿੱਚ ਵੀ ਉਹ ਪਹਿਲਾਂ ਹੀ ਸਾਹਮਣੇ ਆ ਕੇ ਕਹਿੰਦੇ ਆ ਚੱਕੋ ਜੀ ਹੋ ਗਿਆ 12 ਘੰਟੇ ਚੋ ਜਾਣਾ 6 ਘੰਟੇ ਦਾ ਮੈਂ ਸਮਾਂ ਦੇਤਾ ਮੈਂ ਤੁਰੰਤ ਪ੍ਰਭਾਵ ਤੋਂ ਕਹਿਣਾ ਹੈ ਤੇ ਉੱਧਰ ਕਹਿੰਦੇ ਜੀ ਹ ਮਤਲਬ ਕਿ ਸੀਜ਼ਫਾਇਰ ਤੋਂ ਬਾਅਦ ਵੀ ਜੀ ਕਹਿੰਦੇ ਜੀ ਇਜ਼ਰਾਈਲ ਕਹਿੰਦਾ ਇਰਾਨ ਨੇ ਹਮਲਾ ਕਰਤਾ ਅਸਲ ਤੇ ਅਮਰੀਕੀ ਫੌਜਾਂ ਨੇ ਖੂਬ ਬੰਬਾਰੀ ਕੀਤੀ ਤੇ ਉਸ ਬੰਬਾਰੀ ਦੇ ਜਵਾਬ ਦੇ ਵਿੱਚ ਫਿਰ ਤੁਰਕੀ ਤੱਕ ਹੈਨਾ ਅਮਰੀਕੀ ਕੈਂਪਾਂ ਤੱਕ ਇਰਾਨ ਪਹੁੰਚਿਆ ਤੇ ਟਕਰਾਬ ਵਾਧਾ ਨਜ਼ਰ ਆਇਆ ਤੇ ਫਿਰ ਕਹਿੰਦੇ ਜੀ ਟਰੰਪ ਕਹਿੰਦਾ ਚੱਕੋ ਮੈਸੇਜ ਫਿਰ ਦਾ ਐਲਾਨ ਕਰਦਾ ਦੋਵੇਂ ਮੰਨ ਗਏ ਦੋਆਂ ਦੇ ਉੱਤੇ ਅੱਲਾ ਦਾ ਆਸ਼ੀਰਵਾਦ ਰਵੇ ਤੇ ਇਸ ਤਰ੍ਹਾਂ ਫਿਰ ਉਹਦੇ ਟਵੀਟ ਉਹਦੇ ਮੈਸੇਜ ਆਉਣ ਲੱਗ ਪਏ ਹੁਣ ਇਹ ਪਹਿਲੂ ਚਰਚਾ ਚ ਨੇ ਇਸ ਚਰਚਾ ਦੇ ਦਰਮਿਆਨ ਫਿਕਰ ਇਹ ਹੈ ਕਿ ਚਲੋ ਇਹ ਸੁਨਹਿਾ ਜਿਹਾ ਆਇਆ ਤਾਂ ਇਹ ਸੁਖਾਮਾ ਹੋਵੇ ਕਿ ਜੰਗ ਟਲ ਜਵੇ ਪਰ 90 ਲੱਖ ਭਾਰਤੀ ਤਾਂ ਖਾੜੀ ਦੇਸ਼ਾਂ ਚ ਫਸੇ ਨੇ ਮੈਂ ਅਜੇ ਇਜ਼ਰਾਈਲ ਤੇ ਈਰਾਨ ਦੀ ਗੱਲੇ ਨਹੀਂ ਕਰਦਾ ਉਸ ਤੋਂ ਇਲਾਵਾ ਜੇ ਆਪਾਂ ਉਹਦੇ ਨੱਡਲੇ ਛੇ ਮੁਲਕਾਂ ਮੈਂ ਦੇਖ ਲਮਾ ਖਾੜੀ ਮੁਲਕ ਜਿਵੇਂ ਸੰਯੁਕਤ ਅਰਬ ਅਮੀਰਾਤ ਉਹਦੇ ਵਿੱਚ ਹੀ 35 ਲੱਖ ਤੋਂ ਵੱਧ ਭਾਰਤੀ ਨੇ ਜੇ ਮੈਂ ਸਾਊਦੀ ਅਰਬ ਦੇਖਾਂ ਤਾਂ ਉਹਦੇ ਵਿੱਚ ਹੀ 26 ਲੱਖ ਤੋਂ ਵੱਧ ਨੇ ਜੇ ਮੈਂ ਕਬੈਤ ਦੇਖਾਂ 11 ਲੱਖ ਤੋਂ ਵੱਧ ਨੇ ਹਾਂ ਜੇ ਮੈਂ ਇਸੇ ਤਰ੍ਹਾਂ ਓਮਾਨ ਦੇਖਾਂ ਤਾਂ ਉਹਦੇ ਵਿੱਚ 8 ਲੱਖ ਦੇ ਕਰੀਬ ਭਾਰਤੀ ਨੇ ਹਾਂ ਇਸੇ ਤਰ੍ਹਾਂ ਜੇ ਮੈਂ ਕਤਰ ਦੇਖਾਂ ਤਾਂ 9.8 ਲੱਖ ਦੇ ਕਰੀਬ 7 ਲੱਖ 45000 7.5 ਲੱਖ ਦੇ ਕਰੀਬ ਨੇ ਹਾਂ ਇਸੇ ਤਰ੍ਹਾਂ ਮੈਂ ਜੇ ਮੈਂ ਮਤਲਬ 3 ਕੁ ਲੱਖ ਹੋਰ ਨੇ ਸੋ ਇਸ ਤਰ੍ਹਾਂ ਬਖੋ ਬਖ 6 ਜਿਹੜੇ ਮੁਲਕ ਨੇ ਬਹਿਰੀਨ ਦੇ ਵਿੱਚ ਜਿਵੇਂ 3 ਲੱਖ ਦੇ ਕਰੀਬ ਨੇ ਸੋ ਆ ਜਿਹੜੇ ਬਖੋ ਬਖ ਮੁਲਕ ਨੇ ਇਹਨਾਂ ਦੇ ਵਿੱਚ 90 ਲੱਖ ਦੇ ਕਰੀਬ ਭਾਰਤੀ ਮੌਲ ਦੇ ਨਾਗਰਿਕ ਉੱਥੇ ਫਸੇ ਹੋਏ ਨੇ ਸੋ ਉਹਨਾਂ ਦੀ ਚਿੰਤਾ ਤੇ ਚਲੋ ਟਰੰਪ ਆਪਣੇ ਆਪ ਨੂੰ ਹੀਰੋ ਵੀ ਬਣਾਉਣਾ ਚਾਹੁੰਦੇ ਨੇ ਹਰਥਾਂ ਬਿਛੋਲੀਏ ਵੀ ਨੇ ਤੇ ਰੋਲ ਵੀ ਨਿਭਾਉਂਦੇ ਨੇ ਸੋ ਜਿਹੜੀ ਵਿਸ਼ਵ ਜੰਗ ਬਣਦਾ ਖਤਰਾ ਬਣ ਰਿਹਾ ਸੀ ਜੋ ਟਲਦੀ ਆ ਤੇ ਸੁਖਾਵਾਂ ਪੱਲਾ ਪਰ ਇਧਰ ਪਾਸਤੁਰ ਪਾਕਿਸਤਾਨ ਵਾਲਾ ਤਨਾ ਇੱਕ ਵਾਰ ਫਿਰ ਵਧਿਆ ਜਿਵੇਂ ਪੀਪੀਪੀ ਦੇ ਉਥੋਂ ਦੇ ਪ੍ਰਧਾਨ ਬਲਾਵਲ ਪੁੱਟੋ ਉਹਨੇ ਬਿਆਨ ਦਿੱਤਾ ਹੈ ਨਾ ਆਪਣੇ ਸਦਨ ਚ ਪਾਕਿਸਤਾਨ ਚ ਖੜਕੇ ਕਿ ਬਈ ਅੱਜ ਇਹ ਸਿੰਧੂ ਜਲ ਸੰਧੀ ਦੇ ਉੱਤੇ ਭਾਰਤ ਗੱਲਬਾਤ ਰਹੀ ਇਹਨੂੰ ਹੱਦ ਨਹੀਂ ਕਰਦਾ ਫਿਰ ਤਾਂ ਅਸੀਂ ਜੰਗ ਲਈ ਤਿਆਰ ਆਂ ਫਿਰ ਤਾਂ ਜੰਗ ਹੀ ਹੋਊਗੀ ਕੀ ਗੱਲ ਫਿਰ ਜੰਗ ਨਹੀਂ ਨੂੰ ਵੱਧ ਰਹੀ ਹੈ ਕੀ ਭਾਰਤ ਪਾਕਿਸਤਾਨ ਦੇ ਵਿੱਚ ਇੱਕ ਵਾਰ ਫਿਰ ਫਿਤਨਾ ਹੋਊਗਾ ਜਾਂ ਇਹ ਬਰਸਾਤਾਂ ਦੇ ਮੌਸਮ ਦੇ ਦਰਮਿਆਨ ਹੈ ਨਾ ਗੋਲੀਬੰਦੀ ਨੂੰ ਧਿਆਨ ਚ ਰੱਖਦੇ ਆ ਸੀਸਫਾਇਰ ਧਿਆਨ ਚ ਰੱਖਦੇ ਆ ਗੱਲਬਾਤ ਰਹੀ ਜਿਹੜਾ مشਵਰਾ ਪਰ ਦੇ ਪ੍ਰਧਾਨ ਮੰਤਰੀ ਹੋਰਾਂ ਨੇ ਹੈ ਇਜ਼ਰਾਈਲ ਔਰ ਈਰਾਨ ਦੀ ਜੰਗ ਚ ਦਿੱਤਾ ਹੈ ਨਾ ਕਿ ਉਸ مشਵਰੇ ਦੇ ਅਨੁਸਾਰ ਪਾਕਿਸਤਾਨ ਨੂੰ ਸਾਹਮਣੇ ਬਿਠਾ ਕੇ ਸਮਝਾ ਪਾਏਗਾ ਗੱਲ ਕਰ ਪਾਏਗਾ ਇਹ ਮਸਲਾ ਹਲਕਿਵੇਂ ਹੋਏਗਾ ਇਹਦਾ ਵੀ ਫਿਕਰ ਜੂੰਦਾ ਤੂੰ ਖੜਾ ਹੈ ਬਹੁਤ ਬਹੁਤ ਸ਼ੁਕਰੀਆ